ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ। ਤੁਹਾਨੂੰ ਵੀ ਪਤਾ ਹੈ ਕਿ ਹੁਣ ਚੋਣਾਂ ਦੇ ਦਿਨ ਨੇੜੇ ਆ ਚੁੱਕੇ ਹਨ ਅਤੇ ਤੁਹਾਡੇ ਲਈ ਇੱਕ ਖਾਸ ਵੀਡੀਓ ਖਡੂਰ ਸਾਹਿਬ ਤੋਂ ਲੈ ਕੇ ਆਏ, ਜਿਸ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ, ਜੋ ਕਿ ਕੈਬਨਿਟ ਮੰਤਰੀ ਵੀ ਹਨ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਕੋਲ ਹੱਥ ਮਿਲਾ ਕੇ ਕਿਹਾ ਜਾਂਦਾ ਹੈ ਕਿ ਇਸ ਵਾਰ ਤੁਸੀਂ ਨਹੀਂ ਜਿੱਤਦੇ। ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਖਡੂਰ ਸਾਹਿਬ ਦੀ ਸੀਟ ਤੋਂ ਕੌਣ ਜਿੱਤੇਗਾ, ਭਾਈ ਅੰਮ੍ਰਿਤਪਾਲ ਸਿੰਘ ਜੀ ਜਾਂ ਕੋਈ ਹੋਰ? ਅਤੇ ਹੁਣ ਤੁਹਾਨੂੰ ਲੈ ਚੱਲਦੇ ਪੂਰੀ ਵੀਡੀਓ ਦੇ ਵੱਲ। ਹੁਣ ਤੁਸੀਂ ਦੇਖੋ ਇਹ ਵੀਡੀਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਕਰਿਓ ਭਰਾ ਤੇ।
ਜਿੱਤਣਾ ਨਹੀਂ ਪਰ ਅੰਮ੍ਰਿਤਪਾਲ ਨੇ ਜਿੱਤਣਾ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਕਰਿਓ ਭਰਾ ਤੇ।
ਜਿੱਤਣਾ ਨਹੀਂ ਪਰ ਅੰਮ੍ਰਿਤਪਾਲ ਨੇ ਜਿੱਤਣਾ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਕਰਿਓ ਭਰਾ ਤੇ।
ਜਿੱਤਣਾ ਨਹੀਂ ਪਰ ਅੰਮ੍ਰਿਤਪਾਲ ਨੇ ਜਿੱਤਣਾ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਕਰਿਓ ਭਰਾ ਤੇ।
ਜਿੱਤਣਾ ਨਹੀਂ ਪਰ ਅੰਮ੍ਰਿਤਪਾਲ ਨੇ ਜਿੱਤਣਾ।
ਅਤੇ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿੰਨੇ ਵੀ ਪੜਾਵਾਂ 'ਚ ਸਵੇਰ ਦੇ ਵਿਚਰੇ ਆ, ਸੰਗਤਾਂ ਪਿਆਰ ਹੀ ਇੰਨਾ ਦਿੰਦੀਆਂ ਕਿ ਬਹੁਤ ਲੇਟ ਹੋ ਜਾਂਦੇ ਆ। ਜਿਹੜੇ ਪੜਾਅ ਤੇ ਵੀ ਜਾਂਦੇ, 2-2, 3-3 ਘੰਟੇ ਆਪਾਂ ਲੇਟ ਪਹੁੰਚ ਰਹੇ ਆ, ਕਿਉਂਕਿ ਸੰਗਤਾਂ ਪਿਆਰ ਹੀ ਇੰਨਾ ਜ਼ਿਆਦਾ ਕਰਦੀਆਂ। ਹੁਣ 6 ਵਜੇ ਦਾ ਕਿਤੇ ਟਾਈਮ ਸੀ, ਉੱਥੇ ਅਸੀਂ 10 ਵਜੇ ਪਹੁੰਚੇ। 10 ਵਜੇ ਤੱਕ ਸੰਗਤਾਂ ਨੇ ਸਾਡੀ ਉਡੀਕ ਕੀਤੀ ਤੇ ਉਹਨਾਂ ਸੰਗਤਾਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। 10 ਵਜੇ ਤੋਂ ਬਾਅਦ ਵੀ ਸਾਡਾ ਇੱਕ ਪ੍ਰੋਗਰਾਮ ਆ, ਉੱਥੇ ਵੀ ਸੰਗਤਾਂ ਸਾਡੀ ਬੜੀ ਬੇਸਬਰੀ ਨਾਲ ਉਡੀਕ ਕਰ ਰਹੀਆਂ ਵਾ। ਉਹਨਾਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸੰਗਤਾਂ ਨੇ ਸਾਡੀ ਹੁਣ ਵੀ ਅਜੇ ਵੀ 10 ਵਜੇ ਤੋਂ ਬਾਅਦ ਵੀ ਸਾਡੀ ਵੇਟ ਕਰਨ ਡਈਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜੇ ਸਾਡਾ ਇੱਕ ਪ੍ਰੋਗਰਾਮ ਹੈਗਾ ਬਾਕੀ, ਉਸ ਤੋਂ ਬਾਅਦ ਦੇਖੋ ਮਾਤਾ ਜੀ ਦੀ ਉਮਰ ਵੀ ਦੇਖੋ, ਸੰਗਤਾਂ ਨੂੰ ਬੇਨਤੀ ਹੈ ਵੀ ਮਾਤਾ ਜੀ ਦਾ ਲੋਕਾਂ ਪ੍ਰਤੀ ਪਿਆਰ, ਲੋਕ ਕੰਮਕਾਰ ਛੱਡ ਕੇ ਰਾਤ ਨੂੰ ਵੀ ਦੇਖੋ ਬੈਠੇ ਵੇਟ ਕਰ ਰਹੇ ਨੇ, ਇੰਨਾ ਲੋਕ ਪਿਆਰ ਦੇ ਰਹੇ ਨੇ। ਤੇ ਮੇਰੀ ਬੇਨਤੀ ਇਹ ਹੈ ਸਮੂਹ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਦੀ ਖਡੂਰ ਸਾਹਿਬ ਦੇ ਵਿੱਚ ਵੋਟਾਂ ਨਹੀਂ ਹੈਗੀਆਂ, ਉਹ ਸਪੋਰਟ ਜ਼ਰੂਰ ਕਰਨ। ਉਹ ਇੱਥੇ ਆ ਕੇ ਇੱਕ ਦਿਨ ਹਰੇਕ ਭਾਈ, ਵੀਰ ਭਾਈ ਨੂੰ ਬੇਨਤੀ ਹੈ, ਉਹ ਜ਼ਰੂਰ ਇੱਕ ਦਿਨ ਆ ਕੇ ਜ਼ਰੂਰ ਸੇਵਾ ਕਰਕੇ ਜਾਵੇ। ਸਿਰਫ 9 ਦਿਨ ਰਹਿ ਗਏ ਸਾਡੇ, 9 ਦਿਨ ਰਹਿ ਗਏ ਪ੍ਰਚਾਰ ਦੇ। ਕਿਤੋਂ ਦੇਖੋ ਸੰਗਤਾਂ ਇੱਥੋਂ ਅਮਰੀਕਾ ਤੋਂ ਇੱਥੇ ਆਈ ਹੈਗੀਆਂ, USA ਤੋਂ ਆ ਕੇ, ਕੈਨੇਡਾ ਤੋਂ, ਕਿੰਨੀ ਦੂਰੋਂ ਦੂਰੋਂ ਸੰਗਤਾਂ ਸਪੈਸ਼ਲ ਆ ਰਹੀਆਂ ਨੇ। ਜਿਹੜੇ ਅਸੀਂ ਲੋਕਲ ਪੰਜਾਬ 'ਚ ਰਹਿ ਰਹੇ ਹਾਂ, ਉਹਨਾਂ ਦਾ ਆਪਦਾ ਫਰਜ਼ ਸਮਝਦੇ ਹੋਏ, ਕਿਉਂਕਿ ਇਹ ਹੋਂਦ ਦੀ ਲੜਾਈ ਹੈ, ਇਹ ਵੋਟਾਂ ਦੀ ਲੜਾਈ ਨਹੀਂ ਹੈ। ਜੇ ਸਾਡੀ ਹੋਂਦ ਨਾ ਬਚੀ ਤਾਂ ਅਸੀਂ ਕਿੱਥੇ ਬਚਣਾ? ਇਸ ਕਰਕੇ ਬੇਨਤੀ ਹੈ, ਪਾਰਟੀਬਾਜ਼ੀ ਤੋਂ ਉੱਪਰ ਛੱਡ ਕੇ ਕੋਈ ਕਿਸੇ ਮਰਜ਼ੀ ਧੜੇ ਨਾਲ ਸਪੋਰਟ ਕਰਦਾ ਹੋਵੇ, ਪਰ ਖਡੂਰ ਸਾਹਿਬ ਵਾਲੀ ਸੀਟ ਤੇ ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।